ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਤੇ ਬਾਘਾ ਪੁਰਾਣਾ ਸ਼ਹਿਰ ਇਸ ਪਿੰਡ ਦੇ ਨੇੜੇ ਆ, ਤੇ ਸੁਖਮੰਦਰ ਬਾਈ ਦੇ ਘਰੇ ਆ। ਸੰਤਾਂ ਦੇ ਕੋਠਿਆਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ 4-5। ਆਪਾਂ ਇੱਕ ਗਾਂ ਵਿਖਾਵਾਂਗੇ ਤੁਹਾਨੂੰ ਤੇ ਤਿੰਨ ਚਾਰ ਮੱਝਾਂ ਦਿਖਾ ਦਿਆਂਗੇ, ਸਾਰੀ ਜਾਣਕਾਰੀ ਲਵਾਂਗੇ। ਆਪਾਂ ਅੰਦਰਲੀ ਮੈਂਹ ਤੋਂ ਸ਼ੁਰੂਆਤ ਕਰਦੇ। ਇੱਕ ਬਾਈ ਦੇ ਕੋਲੇ ਅੰਦਰ ਮੈਂਹ ਤਾਜੀ ਸੂਈ ਹੋਈ ਆ, ਉਹਦੇ ਤੋਂ ਪੁੱਛਦੇ ਆ। ਉਹ ਅੰਦਰ ਖੜੀ ਦੀ, ਉੱਥੇ ਕੈਮਰਾ ਲਾ ਦੇ ਉਹਦੇ ਤੇ।
ਮਾੜੇ ਹਿਲਾ ਦੇ ਉਹਨੂੰ।
ਅੱਛਾ, ਸਤਿ ਸ਼੍ਰੀ ਅਕਾਲ ਸੁਖਮੰਦਰ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ, ਵਧੀਆ ਜੀ, ਸਾਰੇ ਠੀਕ ਹੈ।
ਸਿਹਤਾਂ, ਘਰ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਛਾ ਸੁਖਮੰਦਰ ਬਾਈ, ਅੱਜ ਕਿੰਨੇ ਜਾਨਵਰ ਆਪਣੇ ਕੋਲੇ?
1, 2 ਤੇ 3, 4 ਹੀ ਹੈ।
ਚਾਰ ਮੱਝ ਤੇ ਤਿੰਨ ਮੱਝਾਂ ਇੱਕ ਗਾਂ ਹੈ।
ਹਾਂਜੀ
ਠੀਕ ਆ। ਅੱਛਾ ਬਾਈ, ਜਿਹੜੀ ਅੰਦਰਲੀ ਮੈਂਹ ਆ ਸੁਖਮੰਦਰ ਬਾਈ, ਇਹਦੀ ਡਿਟੇਲ ਕੀ ਆ?
ਹਾਂ, ਉਹ ਤੀਜੇ ਕੁ ਸੂਏ ਲਗਭਗ,
ਠੀਕ ਆ ਜੀ। ਤੇ
ਤੇ 8-9 ਕਿਲੋ ਦੁੱਧ ਆ ਜੀ।
8-9 ਕਿਲੋ ਦੁੱਧ ਆ। ਤੇ ਚਵਾਈ ਚੁਈ ਦੀ 8-9 ਦਿਨਾਂ ਦੀ ਹੋਈ ਸੂਈ ਆ।
8-9 ਦਿਨਾਂ ਦੀ ਸੂਈ ਹੈ। ਹਾਂ, ਯਾਨੀ 10 ਕਿਲੋ 11, 10-11 ਕਿਲੋ ਦੇ ਸਕਦੀ ਹੈ।
ਠੀਕ ਹੈ, ਠੀਕ ਦੇ ਦੂਗੀ ਫਿਰ ਜੇ 8-9।
ਹਾਂ, ਬੱਚਾ ਇਧਰ ਨਾਲ ਬੈਠਾ ਉਹਦਾ, ਕੱਟਾ ਉਹਦੇ ਮਗਰ ਹੈ ਜੀ।
ਠੀਕ, ਕੱਟਾ ਮਗਰ ਕੇ ਕੱਟੀ ਆ ਜੀ? ਠੀਕ ਆ ਬਾਈ, ਠੀਕ ਆ ਜੀ।
ਹਾਂ,
ਅੱਛਾ ਸੁਖਮੰਦਰ ਬਾਈ, ਇਹਦਾ ਰੇਟ ਫਿਰ?
ਉਹਦਾ ਰੇਟ 86,000 ਰੁਪਏ।
86,000 ਰੁਪਇਆ, ਮਾਣ ਤਾਨ ਹੋ ਜੂਗਾ ਇਹਦੇ ਵਿੱਚ।
ਹਾਂਜੀ,
ਠੀਕ ਆ ਬਾਈ, ਇਹ ਤਾਂ ਹੋ ਗਈ ਆਪਣੀ ਇੱਕ ਨੰਬਰ ਤੇ ਮੈਂਹ। ਤੇ ਆਹ 2 ਨੰਬਰ ਤੇ ਮੈਂਹ ਆ ਜਿਹੜੀ ਕਾਲੀ ਬਾਈ।
ਇਹਦੇ ਵਿੱਚ ਰਹਿ ਗਿਆ ਸਵਾ ਮਹੀਨਾ।
ਠੀਕ ਆ, ਸੂਣ ਦੇ ਵਿੱਚ
ਇਹ ਹਾਂ, ਇਹ ਮੇਰਾ ਥੋੜ੍ਹਾ ਜਿਹਾ ਐਂ ਵਿਚਾਰ ਆ ਵੀ ਇਹਨੂੰ ਸੁਆ ਕੇ ਤਿਆਰ ਕਰਕੇ ਵੇਚ ਲਾਂਗੇ।
ਵੀ ਸਰ ਤਿਆਰ ਕਰਕੇ ਵੇਚਣ ਦਾ ਇਰਾਦਾ।
ਹਾਂ,
ਠੀਕ ਆ ਬਾਈ। ਅੱਛਾ, ਜੇ ਅੱਜ ਕੋਈ ਲੈਣੀ ਚਾਹਵੇ ਅੱਜ ਵੀ ਦੇ ਸਕਦੇ ਆ ਕਿ ਨਹੀਂ?
ਦੇ ਤਾਂ ਸਕਦੇ ਹੀ ਆਪਾਂ, ਉਹ ਨਹੀਂ ਕੋਈ ਗੱਲ।
ਠੀਕ ਆ ਬਾਈ, ਠੀਕ ਆ ਜੀ। ਅੱਛਾ, ਜੇ ਅੱਜ ਦੇਣੀ ਹੋਵੇ ਕਿੰਨੇ ਦੀ ਦੇ ਦਿਆਂਗੇ ਬਾਈ?
ਅੱਜ ਦੇਣੀ ਹੋਵੇ 70,000 ਦੀ ਦੇ ਦਿਆਂਗੇ।
ਠੀਕ ਆ ਬਾਈ ਜੀ, ਓਕੇ। ਸਵਾ ਮਹੀਨਾ ਬਾਕੀ।
ਸਵਾ ਮਹੀਨਾ ਰਹਿ ਗਿਆ, 12 ਕਿਲੋ ਜਿਹੜੇ ਘਰੋਂ ਆਈ ਹੈ, ਆਪਾਂ ਨੇ ਧਾਰ ਮਾਰੀ, 12 ਕਿਲੋਆਂ ਦੇ ਦੁੱਧ ਇਹਨੇ ਦਿੱਤਾ, ਪੋਲੀ ਧਾਰ ਹੈ।
ਹਾਂ ਠੀਕ ਆ,
ਬਾਕੀ ਸਭ ਕਾਸੇ ਦੀ ਉਹਨਾਂ ਵੱਲੋਂ ਪੂਰੀ ਜ਼ਿੰਮੇਵਾਰੀ ਹੈ।
ਹਾਂ
ਆਪਾਂ ਭੋਰਾ ਵੀ ਨਹੀਂ ਕਹਿੰਦੇ, ਕਿਉਂਕਿ ਆਪਣੇ ਤੋਂ ਫੋਨ ਨਾ ਚੱਕਿਆ ਜਾਵੇ, ਅਗਲਾ ਕਹਿੰਦਾ ਫੋਨ ਨਹੀਂ ਚੱਕਦਾ ਸਾਡਾ, ਹੈ ਨਾ।
ਠੀਕ ਆ ਬਾਈ ਜੀ। ਹਾਂ ਸਹੀ ਆ ਜੀ, ਗਲਤ ਹੋ ਜਾਂਦਾ ਫਿਰ।
ਤੇ ਆਪਦੀ ਤਸੱਲੀ ਕਰ ਲਈ, ਆਪਣੇ ਕੋਲੇ ਰਹਿ ਪਏ ਤੇ ਨਹੀਂ ਸੂਈ ਤੋਂ ਲੈ ਜੀ।
ਠੀਕ ਆ ਜੀ, ਠੀਕ ਆ ਬਾਈ ਜੀ। ਅੱਛਾ, ਬੱਲੀ ਮੈਂਹ ਜਿਹੜੀ ਬਾਈ ਇਹ ਹੋ ਗਈ ਬੱਚੇ ਦੇ ਸਹਿਮਤ?
ਬੱਲੀ ਮੈਂ ਮੰਨ ਕੇ ਚਲੋ 10% ਰਹਿ ਗਈ ਹੈ, ਬਾਕੀ ਆਪਾਂ ਕਿਹੜਾ ਕੋਈ ਬੱਚਾ ਲਾਉਣਾ ਇਹਦੇ, ਬੱਚੇ ਦੇ ਨਾਲ ਹੁਣ ਮਿਲਦੀ ਹੈ ਵਧੀਆ, ਪਰ ਮਾੜਾ ਮੋਟਾ ਅਜੇ ਕਰਦੀ ਹੈ।
ਠੀਕ ਆ ਜੀ। ਹਾਂ ਠੀਕ ਆ ਜੀ, ਹਜੇ ਕਰਦੀ ਆ।
ਹਾਂ,
ਅੱਛਾ, ਦੁੱਧ ਕਿੰਨਾ ਬਾਈ?
13 ਕਿਲੋ, ਹਾਂ, 12-13 ਕਿਲੋ ਕੰਡੇ ਤੇ ਹੈ।
13 ਕਿਲੋ ਤਿਆਰ ਆ। ਸੂਆ ਕਿੰਨਵਾਂ ਸੂਈ ਆ? ਠੀਕ ਆ, ਸੂਆ ਕਿੰਨਵਾਂ ਸੂਈ ਆ ਬਾਈ ਇਹ?
ਸੂਈ ਹੋਊ ਤੀਜਾ ਚੌਥਾ,
ਠੀਕ ਆ। ਚਵਾਈ ਕਿਵੇਂ ਲੱਗੀ ਆ ਬਾਈ?
ਚੁਆਈ ਇੱਕ ਨੰਬਰ ਹੈ,
ਠੀਕ ਆ। ਇਹਦਾ ਕਿੰਨਾ ਰੇਟ ਰਹੂਗਾ ਬਾਈ?
ਰੇਟ ਉਹੀ ਰਹਿਣਾ 15 1।
ਕਿੰਨਾ ਜੀ? 1,15,000। ਠੀਕ ਆ ਬਾਈ।
ਹਾਂ, ਇਹਦੇ ਮਗਰ ਕੱਟੀ ਹੈ, ਆਹ ਸੌਰੀ ਕੱਟਾ ਹੈ।
ਕੱਟਾ ਮਗਰ ਕੇ ਕੱਟੀ ਆ ਗਈ? ਠੀਕ ਆ ਜੀ, ਠੀਕ ਆ। ਅੱਛਾ, ਤੇ ਇਹਦਾ ਰੇਟ ਹੈਗਾ 1,15,000 ਰੁਪਇਆ, ਦੁੱਧ 12 ਕਿਲੋ ਤਿਆਰ ਆ ਹੈ।
ਹਾਂਜੀ,
ਠੀਕ ਆ ਜੀ। ਤੇ ਆ ਕਾਲੀ ਮੈਂਹ ਦਾ ਇਹ ਤਾਂ?
ਕਾਲੀ ਮੈਂਹ ਦਾ 64,000 ਰੁਪਈਆ ਜੀ, 3.5 ਮਹੀਨਿਆਂ ਦੀ ਗੱਭਣ ਚੈੱਕ ਕਰਾ ਕੇ 6 ਕਿਲੋ ਦੁੱਧ ਆ ਜੀ।
ਠੀਕ ਆ ਜੀ। ਠੀਕ ਆ, ਦੁੱਧ ਵੀਰੇ? ਠੀਕ ਆ ਜੀ। ਤੇ ਠੀਕ ਆ ਬਾਈ, ਠੀਕ ਆ ਜੀ।
ਤੇ ਥਾਪੀ ਤੇ ਇਹ ਮਿਲਦੀ ਹੈ। ਤੇ ਇਹਦੀ ਜਿਹੜੀ ਦੁੱਧ ਸਾਰਿਆਂ 'ਚ ਬਰਾਬਰ ਹੈ, ਇਹਦੀ 19 ਬਾਈ 20 ਦੀ ਨਾ ਮੜੀ ਸਾਈਡ ਹੈ ਇੱਕ ਬਹਿਣੀ ਦੀ, ਉਹਨੂੰ ਵੀ ਹੈਗੀ 19 20 ਦੀ, ਇਹਨੂੰ ਵੀ ਹੈਗੀ ਹੈ।
ਤੇ ਅੰਦਰਲੀ ਨੂੰ ਵੀ ਹੈਗੀ ਆ? ਹਾਂ, ਠੀਕ ਆ ਬਾਈ, ਠੀਕ ਆ ਜੀ। ਅੱਛਾ, ਗਾਂ ਬਾਈ ਬੜੀ ਚੰਗੀ ਖਿਡਾਰੀ ਬੈਠਾ ਇੱਕ ਯਾਰ।
ਐਵੇਂ ਮੁੜ ਕੇ ਗਾਂ ਬੰਦੇ ਬਾਹਰ ਨੂੰ ਗਏ ਹੈ।
ਅੱਛਾ, ਠੀਕ ਆ।
ਹਾਂ, ਤੇ ਗਾਂ ਦੇ ਥੱਲੇ 16 ਕਿਲੋ ਦੁੱਧ ਹੈ।
ਸੂਈ ਕਿੰਨੇ ਕੁ ਟਾਈਮ ਦੀ ਬਾਈ?
ਉਹਨਾਂ ਮੁਤਲਕ ਤਾਂ ਮਹੀਨੇ ਡੂਢ ਮਹੀਨੇ ਦੀ ਹੈ, ਹੁਣ ਆਪਾਂ ਨੂੰ ਕੀ ਪਤਾ, ਐਵੇਂ ਆਪਾਂ ਕਹੀ ਜਾਈਏ।
ਆਹੋ, ਬੱਚਾ ਹੀ ਹੈ ਨਹੀਂ ਜਦੋਂ, ਹਨਾ।
ਹਾਂ, ਬੰਦੇ ਲਿਹਾਜ਼ ਵਾਲਿਆਂ ਤੋਂ ਲਈ ਹੈ, ਝੂਠ ਵਾਲੇ ਬੰਦੇ ਹੈ ਨਹੀਂ ਸੀ।
ਠੀਕ ਆ ਬਾਈ। ਤੇ ਠੰਡੀ ਸੀਲ ਆ ਚੋਣ ਚਾਣ ਨੂੰ ਬਾਈ?
ਚੋਣ ਨੂੰ ਬਹੁਤ ਸੀਲ ਹੈ,
ਠੀਕ ਆ ਬਾਈ। ਅੱਛਾ, ਦੁੱਧ 16 ਕਿਲੋ ਹੁਣ ਚੋ ਸਕਦਾ ਕੋਈ ਹੈ?
ਜਿਹੜਾ ਮਰਜ਼ੀ ਆ ਜੇ, 15 ਕਿਲੋ ਦੀ ਪੂਰੀ ਗਰੰਟੀ ਹੈ।
ਠੀਕ ਆ ਬਾਈ, ਠੀਕ ਆ। ਠੀਕ ਆ ਬਾਈ। ਤੇ ਇਹਦਾ ਰੇਟ ਗਾਂ ਦਾ ਕੀ ਰਹੂਗਾ ਬਾਈ?
ਹਾਂ, ਗਾਂ ਦਾ ਰੇਟ ਦੁੱਧ ਚੁਆ ਕੇ ਆਪਾਂ ਲਵਾਂਗੇ 46,000 ਰੁਪਈਆ,
46,000 ਰੁਪਇਆ 16 ਕਿਲੋ ਦੁੱਧ ਚਵਾ ਕੇ।
ਚੁਆ ਕੇ ਦੇਵਾਂਗੇ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਚਵਾਈ ਕਰਕੇ ਖਰੀਦਿਓ ਦੋਵੇਂ ਟਾਈਮ ਬਾਈਆਂ ਦਾ ਦੁੱਧ 16 ਕਿਲੋ ਚੋ ਕੇ ਦਊਂਗਾ 46,000 ਦੀ, ਕਿਉਂਕਿ ਬਾਈ ਦੁੱਧ ਬਹੁਤ ਚੰਗਾ, ਗਾਂ ਦਾ ਅੰਗ ਬਹੁਤ ਚੰਗਾ ਔਰ ਬਹੁਤ ਚੰਗੇ।
ਹਾਂ, ਇਹਦੀ ਮੇਰੇ ਹਿਸਾਬ ਤੇ 6 ਤੋਂ ਬਾਹਰ ਫੈਟ ਹੈ।
ਹਾਂ ਹੋਊਗੀ ਬਾਈ, ਥਣ ਹੀ ਬਹੁਤ ਚੰਗਾ ਲੱਗਾ ਯਾਰ, ਸਾਰੀ ਚੰਗੀ ਆ ਗਾਂ,
ਹਾਂ, ਇਹ ਉਹਨੂੰ ਤੋੜ ਦਿੰਦੇ ਆਪਾਂ ਮੱਝ ਗਾਂ ਨੂੰ, ਕਾਕੇ ਤੋੜ ਦੇ ਗਾਂ ਨੂੰ।
ਸਾਰੀ ਚੰਗੀ ਆ ਗਾਂ, ਹਨਾ ਬਾਈ। ਤੋਰ ਦੇ ਬਾਈ ਕਾਕੇ ਮਾੜੀ ਜੀ ਗਾਂ। ਅੱਛਾ ਸੁਖਮੰਦਰ ਬਾਈ, ਇਹ ਤਾਂ ਆਪਣੇ ਹੋ ਗਏ ਜਾਨਵਰ ਸਾਰੇ, ਹਨਾ? ਤੇ ਕੰਮ ਕਾਰ ਕਿਵੇਂ, ਠੀਕ ਚੱਲਦਾ?
ਹਾਂਜੀ, ਕੰਮਕਾਰ ਬਹੁਤ ਵਧੀਆ ਜੀ। ਅੱਜ ਹੁਣ ਚੱਲੇ ਹਾਂ ਅਸੀਂ ਮੱਝਾਂ ਲੈਣ, ਠੀਕ ਹੈ।
ਠੀਕ ਆ ਜੀ।
ਜਿਹੜੀ ਉਹ ਮੱਝਾਂ ਲੈਂਦੀਆਂ ਸੀ ਉਹ ਮਾਫੀ ਹੈ ਵੀ ਤੁਸੀਂ ਨਹੀਂ ਪਾਈਆਂ, ਤੇ ਬੰਦੇ ਹੀ ਇਹੋ ਜਿਹੇ ਸੀਗੇ ਤੇ ਆਪਾਂ ਜਿਹੜੀਆਂ ਲਏ ਸੀ ਦੇਤੀਆਂ, ਹਨਾ।
ਹੂੰ ਹੂੰ ਵੇਗੀ ਹੈ। ਠੀਕ ਹੈ, ਚਲੋ ਬਹੁਤ ਵਧੀਆ।
ਕਿਉਂਕਿ ਇਹਦੇ ਵਿੱਚ ਫੋਨ ਆ ਜਾਂਦਾ ਹੈ, ਪਸ਼ੂ ਜਿਹੜੇ ਜਿਹੜੇ ਬੰਦਿਆਂ ਨੂੰ ਦੇਣੇ ਆ ਆਪਾਂ ਉਹ ਬੰਦੇ ਲੈ ਗਏ।
ਠੀਕ ਹੈ ਜੀ।
ਹਾਂ, ਹੁਣ ਇੱਕ ਖਡੂਰ ਸਾਹਿਬ ਤੋਂ ਬੰਦਾ ਹੈ, ਹੁਣ ਪੂਰੇ 10 ਦਿਨ ਹੋ ਗਏ ਅੱਜ ਫੋਨ ਲਾਈ ਨੂੰ।
ਹਾਂ
ਅੱਗੇ ਮੈਂ ਲਗਿਆ ਉਹਦੇ ਕੋਲ 16-17 ਕਿਲੋ ਦੁੱਧ ਦਿੰਦੀ ਹੈ ਹੌਲੀ।
ਠੀਕ ਹੈ ਜੀ। ਗਾਂ ਚੰਗੀ ਆ ਤੇਰੀ ਯਾਰ।
ਗਾਂ ਬਹੁਤ ਚੰਗੀ ਹੈ।
ਕੋਈ ਮਾੜੀ ਨਹੀਂ ਇਹਨੇ ਦੀ, ਹਨਾ?
ਹੈਂ, ਤੋਰ ਦੇ ਪਰਾਂ ਤੋਰ।
ਮਾੜੀ ਵੀ ਨਹੀਂ ਦੁੱਧ ਪੀਣ ਵਾਲੇ ਨੂੰ ਬਾਈ।
ਸੀਲ ਬਹੁਤ ਜ਼ਿਆਦਾ ਜੀ।
ਬਸ ਸੀਲ ਇਹਦਾ ਪੱਖ ਆ ਇਹਦਾ, ਹੋਰ ਤਾਂ ਟਿਕਾਣਾ ਹੀ ਬਹੁਤ ਆ ਗਾਂ ਦਾ।
ਬੰਦੇ ਬੰਦੇ ਜਿੱਥੇ ਮਰਜ਼ੀ ਬੰਦੇ।
ਅੱਛਾ, ਤੇ ਬਾਈ ਇਹ ਤਾਂ ਹੋ ਗਿਆ ਆਪਣੇ ਜਾਨਵਰ, ਹਨਾ? ਤੇ ਕੱਲ ਨੂੰ ਜਾਂ ਪਰਸੋਂ ਸਟਰਾ ਦੂਜਾ ਆਊਗਾ ਜਿਹੜਾ ਮਈਆਂ ਦਾ?
ਹੁਣ ਮੱਝਾਂ 8 ਹੋਣਗੀਆਂ ਸਾਰੀਆਂ 16 ਤੋਂ ਬਾਹਰ।
ਠੀਕ ਆ ਜੀ।
ਤੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਫੋਨ ਇੱਕੋ ਹੀ ਲਾਇਆ ਕਰੇ ਬੰਦਾ।
ਠੀਕ ਆ ਜੀ।
ਜੇ ਕਈ ਵਾਰ ਬੰਦਾ ਇੱਕ ਤੇ ਵੀ ਪਤਾ ਲੱਗ ਜਾਂਦਾ ਤੇ ਪੰਜਾਂ ਤੇ ਵੀ, ਉਦੋਂ ਨੂੰ ਇਹਦੀ ਬੈਟਰੀ ਡਾਊਨ ਹੋ ਜਾਂਦੀ, ਕਈ ਵਾਰੀ ਪਤਾ ਨਹੀਂ ਲੱਗਦਾ।
ਠੀਕ ਆ ਜੀ।
ਫੋਨ ਬੇਨਤੀ ਹੱਥ ਜੋੜ ਕੇ ਵੀ ਇੱਕੋ ਹੀ ਲਾਵੇ, ਇੱਕ ਦਾ ਵੀ ਉਨਾ ਹੀ ਹੈ, ਤੇ ਜੇ 10 ਵਾਰ ਫੋਨ ਲਾਇਆ ਤਾਂ ਫਿਰ ਵੀ ਉਨਾ ਹੀ ਹੈ।
ਠੀਕ ਆ। ਹਾਂ ਵੀ ਗੱਲ ਕਰ ਲਈ ਜਦੋਂ।
ਕਈ ਵਾਰੀ ਕਿਸੇ ਨੂੰ ਵੀਡੀਓ ਪਾਉਣੀ ਹੁੰਦੀ ਹੈ ਜਾਂ ਹੋਰ ਹੋ ਕੇ ਫਿਰ ਫੋਨ ਆਈ ਜਾਂਦਾ ਲਗਾਤਾਰ, ਫਿਰ ਉਹ ਵੀ ਨਹੀਂ ਪੈਂਦੀ।
ਹਾਂ, ਉਹ ਵੀ ਨਹੀਂ ਪੈਂਦੀ, ਸਹੀ ਆ ਜੀ।
ਹਾਂ, ਬਾਹਰੋਂ ਫੋਨ ਆ ਜਾਂਦਾ, ਉਹਦੇ ਤੇ ਗੱਲ ਨਹੀਂ ਹੁੰਦੀ।
ਹਾਂ, ਔਖਾ ਹੋ ਜਾਂਦਾ ਫਿਰ।
ਹਾਂ
ਅੱਛਾ, ਨੰਬਰ ਤਾਂ ਵਹੀ ਹੈ 9115507336, ਹੈ ਨਾ ਜੀ?
ਹਾਂਜੀ,
ਤੇ ਬਾਈ ਜਿਹੜੇ ਜਾਨਵਰ ਤੁਹਾਨੂੰ ਦਿਖਾਏ ਆ, ਇੱਥੇ ਤੁਸੀਂ ਤਸੱਲੀ ਕਰਨੀ ਆ। ਬਾਈ ਵੱਲੋਂ ਵੀ ਬੇਨਤੀ ਆ ਤੇ ਮੇਰੇ ਵੱਲੋਂ ਵੀ ਬੇਨਤੀ ਆ।
ਉਹ ਗੱਭਣ ਆਪਦੀ ਚੈੱਕ ਕਰਾਉਣ, ਜਿੱਥੋਂ ਮਰਜ਼ੀ ਆ ਜੇ, ਮੈਂ ਹਰਜਾਨਾ ਭਰੂੰ ਜੇ ਉਹਨੂੰ ਮੈਂ ਇਹਨੂੰ ਫੰਡਰ ਕਹਿ ਦੇਵੇ ਕੋਈ।
ਹਾਂ, ਜਿਹੜਾ ਸੋਇਆ ਉਹਦਾ ਦੁੱਧ ਤੋਲ ਕੇ। ਠੀਕ ਆ ਬਾਈ ਜੀ, ਓਕੇ।
ਹਾਂ, ਬਸ ਆਹ ਬੇਨਤੀਆਂ।
ਜਿਹੜਾ ਗੱਭਣ ਆ ਪਸ਼ੂ ਉਹ ਤੁਸੀਂ ਚੋ ਕੇ ਖਰੀਦਣਾ, ਜਿਹੜਾ ਪਾਸ ਕਰਾ ਕੇ ਖਰੀਦਣਾ, ਜਿਹੜਾ ਸੂਇਆ ਵਾ ਉਹ ਤੁਸੀਂ ਤਸੱਲੀ ਕਰਨੀ ਆ ਬਾਈ। ਇੱਥੇ ਦੀ ਗਰੰਟੀ ਆ ਬਾਈ ਦੀ, ਉਦੋਂ ਬਾਅਦ ਦੀ ਕੋਈ ਗਰੰਟੀ ਨਹੀਂ, ਕਿਉਂਕਿ ਆਪਾਂ ਇਹ ਗੱਲ ਹਰ ਇੱਕ ਵੀਡੀਓ ਦੇ ਵਿੱਚ ਕਿਹਾ ਕਰਾਂਗੇ। ਤਸੱਲੀ ਤੁਸੀਂ ਕਰਨੀ ਆ, ਆਪਣਾ ਕੰਮ ਆ ਟ੍ਰੇਲਰ ਵਿਖਾਉਣਾ ਤੇ ਵੀਡੀਓ ਦੇ ਵਿੱਚ ਪਸ਼ੂ ਦਿਖਾਉਣਾ, ਅਗਲੀ ਕਾਰਵਾਈ ਤੁਸੀਂ ਕਰਨੀ ਆ, ਕਿਉਂਕਿ ਤੁਹਾਡੇ ਪੈਸੇ ਮਿਹਨਤ ਦੇ ਇਕੱਠੇ ਕੀਤੇ ਹੋਏ ਆ, ਤੁਸੀਂ ਸੋਚ ਕੇ ਸਮਝ ਕੇ ਵਰਤਣੇ ਆ। ਹਾਂਜੀ।
ਹੁਣ ਇੱਕ ਹੋਰ ਬੇਨਤੀ ਹੈ ਵੀ ਤਿੰਨ ਮੱਝਾਂ 22 ਕਿਲੋ ਤੋਂ ਬਾਹਰ ਆ ਰਹੀਆਂ, ਤੇ ਜਦੋਂ ਉਹਨਾਂ ਦਾ ਰੇਟ ਵੇਖੋਗੇ 10 ਕਿਲੋ ਦੇ ਬਰਾਬਰ ਰੇਟ ਤੇ ਦਿਓ।
ਜੀ। ਠੀਕ ਹੈ ਜੀ। ਠੀਕ ਆ ਬਾਈ ਜੀ, ਓਕੇ।
ਜਿਵੇਂ ਇੱਥੋਂ ਵਾਲੀ ਮੱਝ ਨੇ 10 ਕਿਲੋ ਦੁੱਧ ਦੇਣਾ ਨਾ, ਇਸ ਰੇਟ ਤੇ ਮੈਂ 20 ਕਿਲੋ ਤੋਂ ਬਾਹਰ ਦੁੱਧ ਵਾਲੀ ਮੱਝ ਦਿਉ।
ਹਾਂ, ਠੀਕ ਆ ਬਾਈ ਜੀ, ਓਕੇ, ਕੀ ਬਾਤ।
ਹੁਣ ਆਪਣਾ ਕੰਮ ਸਟਾਰਟ ਹੈ।
ਠੀਕ ਆ ਜੀ।
ਅਜੇ ਥੋੜਾ ਜਿਹਾ ਜਿਹੜੇ ਜਿਹੜੇ ਬੰਦਿਆਂ ਨੂੰ ਹਾਂ ਕਹੀ ਵੀ ਹੈ ਉਹਨਾਂ ਤੇ ਹੈ।
ਹਾਂ, ਠੀਕ ਆ ਜੀ।
ਫੋਨ ਨਹੀਂ ਚੱਕਿਆ ਜਾਂਦਾ ਉਹਦੀ ਫੇਰ ਮਾਫੀ ਹੈ, ਹਨਾ ਹਾਂ, ਤੇ ਇਹੋ ਜਿਹੀਆਂ ਮੱਝਾਂ ਲਿਆਉਂਗਾ, ਭਾਅ 'ਚ ਦੇਵਾਂਗੇ।
ਬਾਈ, ਧੰਨਵਾਦ। ਠੀਕ ਆ।
ਬਸ ਸ਼ਾਬਾਸ਼ ਹੀ ਲੈਣੀ ਆਪਾਂ, ਹੋਰ ਨਹੀਂ। ਜਿਹੜਾ ਇੱਕ ਲੈ ਗਿਆ ਦੋ ਲਿਜਾਊਗਾ, ਇਹ ਗਰੰਟੀ ਹੈ।
ਬਸ। ਬਸ ਠੀਕ ਹੈ ਜੀ, ਧੰਨਵਾਦ ਬਾਈ।